ਗਿੱਦੜਬਾਹ ਦੇ ਵਿੱਚ ਹਰਸਿਮਰਤ ਕੌਰ ਬਾਦਲ ਐਕਟਿਵ, ਐਮਪੀ ਹਰਸਿਮਰਤ ਕੌਰ ਬਾਦਲ ਗਿੱਦੜਬਾਹ ਦੇ ਵਿੱਚ, ਔਰ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਜਿੱਥੇ ਮੁੱਦੇ ਚੁੱਕੇ ਨੇ ਗਿੱਦੜਬਾਹ ਦੇ, ਜਿੱਥੇ ਲੋਕਾਂ ਦੇ ਹਾਲਾਤ ਦੱਸੇ ਨੇ, ਸੜਕਾਂ, ਗਲੀਆਂ, ਨਾਲੀਆਂ ਦੇ ਹਾਲਾਤ ਦੱਸੇ ਨੇ, ਉੱਥੇ ਹੀ ਉਹਨਾਂ ਨੇ ਇੱਕ ਗੱਲ ਇਹ ਵੀ ਕਹਿ ਦਿੱਤੀ ਕਿ ਇਸ ਸੀਟ ਦੇ ਉੱਤੇ ਅਕਾਲੀ ਦਲ ਦਾ ਵੱਡਾ ਦਬਦਬਾ ਰਿਹਾ। ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਸਾਬਕਾ ਐਮਐਲਏ ਇਸ ਸੀਟ ਦੇ ਉੱਤੋਂ ਰਹਿ ਚੁੱਕੇ ਨੇ, ਜਿਹੜੇ ਹੁਣ ਮੌਜੂਦਾ ਐਮਪੀ ਨੇ ਲੁਧਿਆਣੇ ਤੋਂ, ਉਹਨਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਉੱਤੇ ਸਿੱਧੇ ਨਿਸ਼ਾਨੇ ਸਾਧੇ ਨੇ ਬੀਬਾ ਹਰਸਿਮਰਤ ਕੌਰ ਬਾਦਲ ਨੇ। ਔਰ ਉਸੇ ਦੌਰਾਨ ਇੱਕ ਗੱਲ ਕਰਦੇ ਸੁਣਾਈ ਦਿੱਤੇ ਹਰਸਿਮਰਤ ਕੌਰ ਬਾਦਲ, ਕਹਿੰਦੇ ਨੇ ਕਿ ਇਹ ਸੀਟ ਐਤਕੀ ਵੀ ਬਾਦਲ ਦੇ ਵਾਰਸ ਨੂੰ ਦਿੱਤੀ ਜਾਵੇ, ਬਾਦਲ ਸਾਹਿਬ ਦੇ ਵਾਰਸ ਨੂੰ ਦਿੱਤੀ ਜਾਵੇ। ਹੁਣ ਇਹ ਸਿਆਸੀ ਤੌਰ ਤੇ ਕਿਹਾ ਹੈ ਕਿ ਨਿੱਜੀ ਤੌਰ ਤੇ ਕਿਹਾ, ਇਹ ਵਿਚਾਰਨਾ ਬਹੁਤ ਜ਼ਰੂਰੀ ਹੈ। ਜੇ ਤਾਂ ਸਿਆਸੀ ਤੌਰ ਤੇ ਕਿਹਾ ਤਾਂ ਚਲੋ ਸਮਝਿਆ ਜਾ ਸਕਦਾ ਕਿ ਜਿਹਨੂੰ ਵੀ ਪਾਰਟੀ ਅੱਗੇ ਲਿਆਵੇਗੀ, ਪਰ ਜੇ ਇਹ ਬਿਆਨ ਨਿੱਜੀ ਤੌਰ ਤੇ ਹੈ ਤਾਂ ਪ੍ਰਕਾਸ਼ ਸਿੰਘ ਬਾਦਲ ਦੇ ਵਾਰਸ ਤਾਂ ਸੁਖਬੀਰ ਸਿੰਘ ਬਾਦਲ ਹੀ ਹੋਏ। ਫਿਰ ਹੁਣ ਸੁਖਬੀਰ ਸਿੰਘ ਬਾਦਲ ਬਾਰੇ ਕੀ ਚਰਚਾ ਕਰ ਦਿੱਤੀ ਸ਼ੁਰੂ? ਕੀ ਸੁਖਬੀਰ ਸਿੰਘ ਬਾਦਲ ਬਾਰੇ ਗੱਲਾਂ ਗੱਲਾਂ ਦੇ ਵਿੱਚ ਇਹ ਇਸ਼ਾਰਾ ਕਰ ਗਏ ਬੀਬਾ ਹਰਸਿਮਰਤ ਕੌਰ ਬਾਦਲ ਕਿ ਸੁਖਬੀਰ ਸਿੰਘ ਬਾਦਲ ਇਸ ਸੀਟ ਦੇ ਉੱਤੇ ਚੋਣ ਲੜਨਗੇ? ਸਵਾਲ ਵੱਡੇ ਖੜੇ ਹੋ ਰਹੇ। ਆਖਿਰ ਬੋਲੇ ਕੀ ਨੇ ਬੀਬਾ ਹਰਸਿਮਰਤ ਕੌਰ ਬਾਦਲ? ਆਓ ਸੁਣਦੇ ਹਾਂ।
ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ ਕਿਉਂਕਿ ਗਿੱਦੜਬਾਹਾ ਹਲਕਾ ਉਹ ਹਲਕਾ ਹੈਗਾ ਜਿੱਥੇ ਸਾਡੇ ਪਰਿਵਾਰ 'ਚ ਜੇ ਮਾਨ ਸਤਿਕਾਰ ਇੱਜ਼ਤ ਦੇਸ਼ਾਂ ਵਿਦੇਸ਼ਾਂ 'ਚ ਜੇ ਮਿਲੀ ਤੇ ਨੀਂਵ ਗਿੱਦੜਬਾਹੇ ਹਲਕੇ ਦੇ ਲੋਕਾਂ ਨੇ ਰੱਖੀ, ਜਿਨ੍ਹਾਂ ਨੇ ਬਾਦਲ ਸਾਹਿਬ ਨੂੰ ਸਤਿਕਾਰਿਆ, ਮੁੱਖ ਮੰਤਰੀ ਦੀ ਕੁਰਸੀ ਤਾਈਂ ਪਹੁੰਚਾਇਆ, ਪੰਜ ਵਾਰੀ ਐਮਐਲਏ ਬਣਾ ਕੇ ਕਈ ਵਾਰੀ ਮੁੱਖ ਮੰਤਰੀ ਬਣਾਇਆ ਤੇ ਬਾਦਲ ਸਾਹਿਬ ਦੇ ਕੰਮਾਂ ਦੀ ਬਦੌਲਤ ਅੱਜ ਸਾਡੇ ਵਰਗੇ ਵੀ ਅੱਜ ਐਮਪੀ ਤੇ ਬਣੀ ਬੈਠੇ ਆ, ਮੰਤਰੀ ਬਣੇ ਆ, ਸਭ ਬਾਦਲ ਸਾਹਿਬ ਦੀ ਦੇਣ ਤੇ ਨੀਂਵ ਇਸ ਹਲਕੇ ਨੇ ਰੱਖੀ। ਅੱਜ ਜਿੱਥੇ ਮੈਨੂੰ ਇੱਕ ਗੱਲ ਦਾ ਦੁੱਖ ਜ਼ਰੂਰ ਹੈ ਕਿ ਜਿਨ੍ਹਾਂ ਨੂੰ ਬਾਦਲ ਸਾਹਿਬ ਨੇ ਬਣਾਇਆ, ਉਹਨਾਂ ਨੇ ਪਾਰਟੀ ਨੂੰ ਧੋਖਾ ਦੇ ਕੇ, ਪਤਾ ਨਹੀਂ ਕੀ ਗੱਲ ਹੈ, ਜਿਹਨੂੰ ਵੀ ਬਾਦਲ ਸਾਹਿਬ ਇਸ ਇਲਾਕੇ ਦੀ ਸੇਵਾ ਦਿੰਦੇ ਸੀ ਉਹ ਪਾਰਟੀ ਦੇ ਨਾਲ ਧੋਖਾ ਕਰਦੇ ਸੀ। ਲੇਕਿਨ ਇੱਕ ਤਰੀਕੇ ਦੇ ਨਾਲ ਮੈਨੂੰ ਖੁਸ਼ੀ ਵੀ ਹੈ ਕਿ ਉਹਨਾਂ ਦੇ ਧੋਖੇ ਦੇ ਕਾਰਨ ਅੱਜ ਮੈਨੂੰ ਆਪ ਇਸ ਹਲਕੇ ਵਿੱਚ ਆ ਕੇ ਅੱਜ ਇਸ ਹਲਕੇ ਦੀ, ਇਸ ਹਲਕੇ ਦੇ ਲੋਕਾਂ ਦੀ, ਇਹਨਾਂ ਦੇ ਪਿੰਡਾਂ ਦੀ, ਇਹਨਾਂ ਦੇ ਸ਼ਹਿਰਾਂ ਦੀ ਮੈਂ ਉਮੀਦ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੀ ਹਾਂ ਕਿ ਸਾਡੇ ਪਰਿਵਾਰ ਨੂੰ ਉਹ ਸੇਵਾ ਕਰਨ ਦਾ ਮੌਕਾ ਮਿਲੇ ਜਿਹੜੀ ਲੋਕਾਂ ਨੇ ਸੇਵਾ ਕਰਕੇ ਬਾਦਲ ਸਾਹਿਬ ਦਾ ਸਾਥ ਦਿੱਤਾ। ਅੱਜ ਅਸੀਂ ਵੀ ਉਸ ਸੇਵਾ ਦਾ ਮੁੱਲ ਮੋੜਨ ਜੋਗੇ, ਲੋਕੀ ਸਾਨੂੰ ਮੌਕਾ ਦੇਣ ਤਾਂ ਪਰਮਾਤਮਾ ਸਾਨੂੰ ਮੌਕਾ ਦੇ।
ਲੱਗਦਾ 95 ਦੁਹਰਾਉਂਗੇ ਜੀ?
ਬਿਲਕੁਲ ਲੱਗਦਾ ਹੈਗਾ, ਜਿਸ ਤਰੀਕੇ ਦੇ ਨਾਲ ਲੋਕਾਂ ਦਾ ਸਾਥ ਹੈਗਾ, ਅੱਜ ਲੋੜ ਹੈ ਕਿਉਂਕਿ ਪੰਜਾਬ ਦੇ ਜਿਹੋ ਜਿਹੇ ਹਾਲਾਤ ਪੈਦਾ ਹੋ ਗਏ ਨੇ, ਹਰ ਵਰਗ ਦੁਖੀ ਹੈ, ਹਰ ਵਰਗ ਧਰਨੇ 'ਚ ਬੈਠਾ ਹੈ। ਆਹ ਦੋਵੇਂ ਭਾਈਵਾਲ ਪਾਰਟੀਆਂ ਆਮ ਆਦਮੀ ਤੇ ਕਾਂਗਰਸ ਪਾਰਟੀ ਨੇ ਝੂਠਾ ਭੰਡੀ ਪ੍ਰਚਾਰ ਕਰਕੇ ਬਾਦਲ ਸਾਹਿਬ ਤੇ ਪੰਜਾਬ ਦੀ ਖੇਤਰੀ ਪਾਰਟੀ ਨੂੰ ਝੂਠੇ ਇਲਜ਼ਾਮ ਲਾ ਕੇ ਬਦਨਾਮ ਕੀਤਾ। ਅੱਜ ਉਹ ਝੂਠ ਲੋਕਾਂ ਦੇ ਸਾਹਮਣੇ ਹੈ ਤੇ ਇਹਨਾਂ 7 ਸਾਲਾਂ 'ਚ ਕੱਲੇ ਖਜ਼ਾਨੇ ਨੂੰ ਲੁੱਟਿਆ ਹੈ, ਲੋਕਾਂ ਨੂੰ ਠੱਗਿਆ ਹੈ। ਅੱਜ ਹਾਲਾਤ ਆ ਹੋ ਰਹੇ ਨੇ ਕਿ ਬੇਰੋਜ਼ਗਾਰੀ ਦਾ, ਨਸ਼ਿਆਂ ਦਾ ਤੇ ਗੈਂਗਸਟਰਾਂ ਦਾ ਰਾਜ ਪੰਜਾਬ 'ਚ ਚੱਲ ਰਿਹਾ ਹੈਗਾ ਤੇ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ, ਲੋਕੀ ਲਾਵਾਰਿਸ। ਗਿੱਦੜਬਾਹੇ ਸ਼ਹਿਰ ਦੀ ਗੱਲ ਦੇਖ ਲਓ, ਸੀਵਰ ਦਾ ਹੱਲ ਦੇਖੋ। ਲੋਕੀ ਅੱਜ ਮੈਂ ਇੱਕ ਪਹਿਲੇ ਦਿਨ ਆਈ ਹਾਂ ਤੇ ਜਿੱਥੇ ਵੀ ਮੈਂ ਜਾ ਰਹੀ ਹਾਂ ਕਿ ਪੀਣ ਦੇ ਪਾਣੀ ਦੇ ਨਾਲ ਸੀਵਰ ਦਾ ਪਾਣੀ ਮਿਕਸ ਹੋ ਕੇ ਲੋਕਾਂ ਦੇ ਘਰਾਂ 'ਚ ਆ ਰਿਹਾ ਹੈ। ਤੇ ਜੇ ਇੱਕ ਸਰਕਾਰ 2.5-3 ਸਾਲ ਤੋਂ ਬੈਠੀ ਹੈ, ਜਿਹੜਾ ਰਾਜਾ ਵੜਿੰਗ ਮੰਤਰੀ ਬਣ ਕੇ 5 ਸਾਲ ਸਰਕਾਰ ਹੰਢਾ ਗਿਆ, ਜੇ ਪਾਣੀ ਨਹੀਂ ਸਾਫ਼ ਕਰ ਸਕਿਆ ਤੇ ਆਪਾਂ ਹੋਰ ਕੀ ਉਮੀਦ ਕਰਦੇ ਹਾਂ? 7 ਸਾਲਾਂ 'ਚ ਮੈਨੂੰ ਦੱਸ ਦਿਓ ਕਾਂਗਰਸ ਤੇ ਆਮ ਆਦਮੀ ਨੇ ਗਿੱਦੜਬਾਹੇ ਦਾ ਕੀ ਸਵਾਰਿਆ?
ਪਿਛਲੇ ਦਿਨੀ ਨੀਂਹ
ਕੋਈ ਇੱਥੇ ਨਿਸ਼ਾਨੀ ਜੇ ਦੇਖੋ ਵਿਕਾਸ ਦੀ, ਬਾਦਲ ਸਾਹਿਬ ਦੀ ਦਿੱਤੀ ਹੋਈ ਹੈ। ਜੇ ਇੱਥੇ ਹਰੇ ਭਰੇ ਖੇਤ ਨੇ ਜਿੱਥੇ ਟਿੱਬੇ ਹੁੰਦੇ ਸੀ, ਜੇ ਸੜਕ ਹੈ, ਜੇ ਫੋਕਲ ਪੁਆਇੰਟ ਹੈ, ਜੇ ਸ਼ਹਿਰ ਨੂੰ ਵਸਾ, ਬਾਦਲ ਸਾਹਿਬ ਦੀ ਦੇਣ ਹੈ। ਇੱਕ ਵਾਰ ਫਿਰ ਬਾਦਲ ਸਾਹਿਬ ਦੇ ਵਾਰਿਸ ਨੂੰ ਮੌਕਾ ਦੇਣਗੇ ਲੋਕੀ ਤੇ ਇੱਥੇ ਦੀ ਨੁਹਾਰ ਬਦਲਾਂਗੇ, ਜਿਵੇਂ ਬਠਿੰਡੇ ਦੀ ਨੁਹਾਰ ਬਦਲੀ, ਇੱਥੇ ਤੇ ਲੰਬੀ ਦੀ ਵੀ ਇਸੀ ਤਰੀਕੇ ਨਾਲ ਗਿੱਦੜਬਾਹੇ ਦੀ ਬਦਲਾਂਗੇ।
ਪੰਚਾਇਤੀ ਇਲੈਕਸ਼ਨਾਂ ਦਾ ਟਾਈਮ ਆ ਰਿਹਾ, ਲਾਅ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ ਪੰਜਾਬ 'ਚ ਹੁਣ।
ਬੁਰਾ ਹਾਲ ਹੋਇਆ। ਪਹਿਲੀ ਵਾਰੀ ਦੇਖਿਆ ਕਿ ਸਰਕਾਰ ਇੰਨੀ ਬੁਖਲਾਈ ਹੋਈ ਹੈ ਕਿ ਮਾਸ ਸਕੇਲ 'ਚ ਵਿਰੋਧੀਆਂ ਦੇ ਕਾਗਜ਼ ਰੱਦ ਕੀਤੇ ਗਏ ਨੇ। ਤੇ ਜੇ ਤੁਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਨਹੀਂ ਕਰਾ ਸਕਦੇ, ਇਹ ਸਿੱਧਾ ਸੰਕੇਤ ਹੈ ਕਿ ਤੁਸੀਂ ਫੇਲ ਹੋ। ਆਹੀ ਕਾਰਨ ਹੈ ਕਿ ਜਿਹੜੇ 93 ਹਲਕਿਆਂ 'ਚ ਜਿੱਤੇ ਸੀਗੇ 3 ਸਾਲ 2.5 ਸਾਲ ਪਹਿਲੇ, ਅੱਜ ਉਹ ਇਕੱਲੇ 33 ਹਲਕਿਆਂ 'ਚ ਜਿੱਤੇ ਨੇ, ਸਾਰੇ ਪੰਜਾਬ ਨੇ ਨਕਾਰਤਾ। ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੀ ਹਾਂ, ਇਹ ਝੂਠੀ ਭਗਵੰਤ ਮਾਨ ਦੀ ਗੱਲਾਂ 'ਚ, ਇਹਦੇ ਭੰਡ ਦੀ ਗੱਲਾਂ 'ਚ ਆਪਾਂ ਫਸ ਕੇ ਪੰਜਾਬ ਦਾ ਵੱਡਾ ਨੁਕਸਾਨ ਕਰ ਚੁੱਕੇ ਆ। ਹੁਣ ਇਹਨਾਂ ਦੇ ਜ਼ੋਰ ਜ਼ਬਰ ਦਾ ਜੇ ਤੁਸੀਂ ਜਵਾਬ ਨਹੀਂ ਦਿੱਤਾ ਤੇ ਅੱਜ ਤੁਹਾਡੇ ਬੱਚੇ ਨਸ਼ੇ ਦਾ ਸ਼ਿਕਾਰ ਬਣ ਰਹੇ ਨੇ। ਗੈਂਗਸਟਰਾਂ ਦਾ ਇਹ ਰਾਜ ਚੱਲ ਰਿਹਾ, ਭਾਵੇਂ ਤੁਸੀਂ ਬਾਜ਼ਾਰ 'ਚ ਜਾਓ, ਭਾਵੇਂ ਤੁਸੀਂ ਦੁਕਾਨ 'ਚ ਬੈਠੇ ਹੋ, ਭਾਵੇਂ ਤੁਸੀਂ ਘਰ 'ਚ ਬੈਠੇ ਹੋ, ਘਰੇ ਆ ਕੇ ਤੁਹਾਨੂੰ ਲੁੱਟ ਕੇ ਜਾਂ ਮਾਰ ਕੇ ਕੁੱਟ ਕੇ ਲੈ ਜਾਂਦੇ। ਕੋਈ ਕਾਨੂੰਨ ਵਿਵਸਥਾ ਦੀ ਗੱਲ ਨਹੀਂ, ਗੈਂਗਸਟਰਾਂ ਦਾ ਰਾਜ ਇੱਥੇ ਚੱਲ ਰਿਹਾ। ਤੇ ਭਗਵੰਤ ਮਾਨ ਨੂੰ ਤਾਂ ਪਰਵਾਹ ਨਹੀਂ ਕਿਉਂਕਿ ਸਾਰੀ ਸਿਕਿਉਰਿਟੀ ਆਪਣੇ ਕੋਲ ਰੱਖੀ ਹੋਈ ਹੈ। ਨਾ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ ਤੇ ਗਰੀਬ ਤਾਂ ਬੇਹਾਲ ਹੈ। ਸ਼ਹਿਰਾਂ 'ਚ ਕੁਝ ਨਹੀਂ, ਵਿਕਾਸ ਦੀ ਕੋਈ ਇੱਟ ਨਹੀਂ। ਇਸ ਮਹੀਨੇ ਵੀ 1150 ਕਰੋੜ ਦਾ ਕਰਜ਼ਾ ਲੈ ਕੇ ਬੈਂਕਾਂ ਤੋਂ ਨੌਕਰੀਆਂ ਦੇ ਉਹਨਾਂ ਦੇ ਤਨਖਾਹਾਂ ਦੇ ਰਹੇ ਨੇ। ਤੇ ਜੇ ਸਰਕਾਰ ਦੇ ਕੋਲ ਹਰ ਮਹੀਨੇ ਤਨਖਾਹ ਦੇਣ ਦੇ ਪੈਸੇ ਨਹੀਂ ਹੈ ਤੇ ਇਹਨਾਂ ਤਾਂ ਗੱਲਾਂ ਮਾਰੀ ਜਾਣਾ। ਕਿਹੜੀ ਬੀਬੀ ਨੂੰ 1000 ਰੁਪਇਆ ਮਿਲਿਆ ਕਿਸੇ ਨੂੰ?
ਮੁਲਾਜ਼ਮਾਂ ਦਾ ਡੀਏ ਡੂਏ ਨਹੀਂ ਦਿੱਤਾ।
ਮੁਲਾਜ਼ਮਾਂ ਦੇ ਡੀਏ ਕਿੰਨੇ ਚਿਰ ਹੋਇਆ ਦਿੱਤੇ ਹੋਏ? ਜਿਹੜਾ ਕਹਿੰਦਾ ਸੀ ਕਿ ਬੇਰੋਜ਼ਗਾਰੀ ਭੱਤਾ ਮਿਲੂਗਾ, 2500 ਪੈਨਸ਼ਨ ਮਿਲੂਗੀ, 3 ਸਾਲ 'ਚ ਦਵਾਨੀ ਦੱਸੋ ਦਿੱਤੀ ਕਿਹਨੂੰ ਹੈ? ਆ ਬੀਬੀ ਨੂੰ ਪੁੱਛੋ ਜਿਨ੍ਹਾਂ ਨੂੰ 2500 ਪੈਨਸ਼ਨ ਮਿਲਣੀ ਸੀ।
ਐਡਵਰਟਾਈਜ਼ਮੈਂਟ ਤੇ ਵੀ ਲਾਏ ਜਾ ਰਹੇ ਪੈਸੇ, ਦਿਖਾਏ ਜਾ ਰਹੇ ਨੀਂਹ ਪੱਥਰ ਪਿਛਲੇ ਦਿਨ ਪੜੇ।
ਹਾਂ, ਮੈਨੂੰ ਸਭ ਤੋਂ ਖੁਸ਼ੀ ਹੈ ਇਸ ਗੱਲ ਦੀ ਕਿ ਹੁਣ ਅਦਾਲਤਾਂ ਨੇ ਕਿਹਾ ਹੈ ਕਿ ਜੇ ਸਰਕਾਰ ਨੇ ਐਡਵਰਟਾਈਜ਼ਮੈਂਟ 'ਚ ਜਿੰਨੇ ਪੈਸੇ ਖਰਚੇ ਉਹਦਾ ਵੇਰਵਾ ਦਿੱਤਾ ਜਾਏ ਤੇ ਲੋਕਾਂ ਦੀ ਅੱਖਾਂ ਖੁੱਲ੍ਹ ਜਾਣਗੀਆਂ ਕਿ ਜਿਹੜੇ ਖਜ਼ਾਨੇ ਵਿੱਚੋਂ ਬਾਦਲ ਸਾਹਿਬ ਨੇ ਥਰਮਲ ਪਲਾਂਟ ਬਣਾਏ ਸੀ, ਸੜਕਾਂ ਦਾ ਜਾਲ ਬੁਣਿਆ ਸੀ, ਆਟੇ ਦਾਲ ਦੇ ਕਾਰਡ ਦਿੱਤੇ ਸੀ, ਜਿਹਨੇ ਇੰਨੇ ਵੱਡੇ ਵਿਕਾਸ ਤੇ ਮੈਰੀਟੋਰੀਅਸ ਸਕੂਲ ਕੀ ਕੁਝ ਨਹੀਂ ਕੀਤਾ, ਉਹ ਸਾਰੇ ਪੈਸੇ ਲੁੱਟ ਕੇ ਕੇਜਰੀਵਾਲ ਨੂੰ ਚਮਕਾ ਕੇ ਨੈਸ਼ਨਲ ਪਾਰਟੀ ਬਣਾਉਣ ਵਾਸਤੇ ਇਹਨੇ ਲੁਟਾਤਾ। ਅੱਜ ਉਹੀ ਕੇਜਰੀਵਾਲ ਨੇ ਹੁਣ ਦੇਖੋ ਇਹਦੇ ਸਾਰੇ ਬੰਦੇ, ਅੱਜ ਪੰਜਾਬ ਦਾ ਮੁੱਖ ਮੰਤਰੀ ਆਪਣੇ ਦਫ਼ਤਰ 'ਚ ਆਪਣਾ OSD ਨਹੀਂ ਰੱਖ ਸਕਦਾ।
ਆਪ ਦਾ ਬੰਦਾ ਹੀ ਨਹੀਂ ਰੱਖ ਸਕਦਾ, ਸਾਰੇ ਕੇਜਰੀਵਾਲ ਨੇ ਚੱਕ ਕੇ ਬਾਹਰ ਸਿੱਟੇ ਤੇ ਦਿੱਲੀ ਦਾ ਆਪ ਦਾ ਪੀਏ ਮੁੱਖ ਮੰਤਰੀ ਦੇ ਸਿਰੇ ਬਿਠਾਤਾ। ਤੇ ਇਹ ਪੰਜਾਬ ਦੀ ਇਹ ਆਨ ਬਾਨ ਸ਼ਾਨ ਹੈਗੀ ਕਿ ਇੱਕ ਮਿਊਨਿਸਪੈਲਿਟੀ ਦਾ ਹੈੱਡ ਅੱਜ ਤਾਂ ਉਹ ਵੀ ਨਹੀਂ ਹੈਗਾ, ਜੇਲ੍ਹ ਕੱਟ ਕੇ ਆਇਆ ਕੱਟੜ ਬੇਈਮਾਨ ਬੰਦਾ, ਅੱਜ ਉਹ ਪੰਜਾਬ ਵਿੱਚ ਆਹ ਰਾਜ ਕਰ ਰਿਹਾ ਹੈਗਾ।
ਇਹ ਲਾਸਟ ਸਵਾਲ ਹੈ ਬੀਬਾ ਜੀ, ਇੱਕ ਬਾਦਲ ਪਰਿਵਾਰ ਦਾ ਮੰਗ ਕਰ ਰਹੇ, ਬਾਦਲ ਪਰਿਵਾਰ ਚ ਕੋਈ ਆਏਗਾ ਚੋਣਾਂ ਵਾਸਤੇ, ਕੀ ਕਹਿਣਾ ਚਾਹੋਗੇ ਫਿਰ ਇਹਦੇ?
ਪਰਮਾਤਮਾ ਕਿਰਪਾ ਕਰੇ, ਲੋਕਾਂ ਦੀ ਮੰਗ ਗੁਰੂ ਸਾਹਿਬ ਜ਼ਰੂਰ ਪੂਰਾ ਕਰਨ। ਮੈਂ ਲੋਕਾਂ ਨੂੰ ਬੇਨਤੀ ਕਰਦੀ ਹਾਂ, ਬਹੁਤ ਲੰਬੇ ਚਿਰ ਬਾਅਦ ਪਰਮਾਤਮਾ ਨੇ ਮੌਕਾ ਦਿੱਤਾ ਹੈ ਕਿ ਬਾਦਲ ਸਾਹਿਬ ਦਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਆਪਣਾ ਨਿੱਜੀ ਪਰਿਵਾਰ ਇੱਕ ਵਾਰ ਫੇਰ ਮੁੜ ਕੇ ਤੁਹਾਡੇ ਕੋਲ ਆਇਆ ਹੈ। ਤੁਸੀਂ ਸਾਨੂੰ ਮੌਕਾ ਦਿਓ, ਇਸ ਪਰਿਵਾਰ ਨੂੰ ਵਸਾਓ ਇੱਥੇ, ਤਾਂ ਕਿ ਗਿੱਦੜਬਾਹੇ 'ਚ ਜਿਹੜੇ 7 ਸਾਲਾਂ 'ਚ ਕੁਝ ਨਹੀਂ ਹੋਇਆ, ਉਸ ਹਲਕੇ ਦੀ ਨੁਹਾਰ ਬਦਲਣ ਜੋਗਾ ਸਾਡਾ ਪਰਿਵਾਰ।
Thank you.